ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਥਾਣਾ ਧਾਰੀਵਾਲ ਦੀ ਪੁਲਿਸ ਨੇ ਐਸਐਸਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਦੇ ਦਿਸ਼ਾ ਨਿਰਦੇਸ਼ਾਂ ਤੇ ਦੇਰ ਰਾਤ ਬੱਸ ਸਟੈਂਡ ਧਾਰੀਵਾਲ ਵਿਖੇ ਚਲਾਇਆ ਵਿਸ਼ੇਸ਼ ਚੈਕਿੰਗ ਅਭਿਆਨ। ਗੱਲਬਾਤ ਦੌਰਾਨ ਐਸਐਚਓ ਥਾਣਾ ਧਾਰੀਵਾਲ ਸਾਹਿਬ ਇੰਸਪੈਕਟਰ ਸੁਰਿੰਦਰਪਾਲ ਨੇ ਕਿਹਾ ਕਿ ਉਹਨਾਂ ਵੱਲੋਂ ਦੇਰ ਰਾਤ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਉਹਨਾਂ ਨੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਐਲਕੋਮੀਟਰ ਦੇ ਨਾਲ ਧਾਰੀਵਾਲ ਪੁਲਿਸ ਜਾਂਚ ਕਰ ਰਹੀ ਹੈ। ਜੇਕਰ ਕਿਸੇ ਨੇ ਵੀ ਸ਼ਰਾਬ ਪੀ ਕੇ ਗੱਡੀ ਚਲਾਈ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਵੀ ਆਪਾਂ ਸਪੈਸ਼ਲ ਨਾਕਾਬੰਦੀ ਲਗਾ ਕੇ ਜਿਹੜੀ ਵਹੀਕਲਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਮਤਲਬ ਕਿ ਅਧੂਰੇ ਕਾਗਜ਼ਾਤ ਪਾਏ ਜਾਂਦੇ ਜਾਂ ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਨੇ ਜਾਂ ਕੋਈ ਜਿਹੜੇ ਬੁਲਟ ਬਲਟ ਤੇ ਲੈ ਕੇ ਪਟਾਕੇ ਮਾਰਦੇ ਨੇ, ਤੇ ਉਹਨਾਂ ਦੇ ਰੋਕ ਕੇ ਤੇ ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਨੇ। ਮਤਲਬ ਕਿ ਇਹ ਖਾਸ ਵਹੀਕਲਾਂ ਦੀ ਚੈਕਿੰਗ ਆਪਾਂ ਦਿਨ ਵੇਲੇ ਵੀ ਕਰਦੇ ਆ ਵੱਖ-ਵੱਖ ਥਾਂ ਤੇ ਨਾਕੇ ਲਗਾ ਕੇ, ਤੇ ਆਮ ਪਬਲਿਕ ਨੂੰ ਸਾਡੀ ਇਹੋ ਹੀ ਅਪੀਲ ਹੈ ਵੀ ਜੇ ਕੋਈ ਤੁਹਾਨੂੰ ਕਿਸੇ ਕਿਸਮ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਉਹ ਸਾਡੇ ਮੇਰੇ ਨਾਲ ਮੇਰੇ ਨੰਬਰ ਦੇ ਉੱਤੇ ਜਾਂ ਸਾਡੇ ਕੰਟਰੋਲ ਰੂਮ ਦੇ ਜਿਹੜਾ ਨੰਬਰ ਹੈ ਉਹਦੇ ਉੱਤੇ ਜਿਹੜੀ ਹੈ ਸਾਂਝੀ ਕੀਤੀ ਜਾਵੇ। ਉਹਨਾਂ ਦਾ ਨਾਂ ਜਿਹੜਾ ਆਪਾਂ ਗੁਪਤ ਰੱਖਿਆ ਜਾਏਗਾ। ਇਹਨਾਂ ਨੂੰ ਤੇ ਸਾਡਾ ਇਹੋ ਹੀ ਸੰਦੇਸ਼ ਹੈ ਵੀ ਜੇ ਕਿਸੇ ਨੇ ਕਿਤੇ ਵਿਆਹ, ਪਾਰਟੀ, ਸ਼ਾਦੀ ਉੱਤੇ ਜਾਣਾ ਵਾ ਤੇ ਜਿਹੜਾ ਨਾਲ ਆਪਣੇ ਜਿਹੜੇ ਡਰਾਈਵਰ ਹੈ ਉਹ ਜਿਹੜਾ ਵੀ ਉਹ ਸ਼ਰਾਬ ਨਾ ਪੀਵੇ। ਜੇ ਕਿਤੇ ਆਪਣੀ ਇਹ ਪਾਰਟੀ ਉੱਤੇ ਗਏ ਵੀ ਨੇ ਤੇ ਜੇ ਇਹ ਫਿਰ ਵੀ ਉਲੰਘਣਾ ਕਰਦੇ ਨੇ ਤੇ ਆਪਾਂ ਇਹਨਾਂ ਨੂੰ ਰੋਕ ਕੇ ਅਲਕੋਮੀਟਰ ਨਾਲ ਇਹਨਾਂ ਦਾ ਚੈੱਕ ਕਰਕੇ ਤੇ ਜਿਹੜਾ ਸ਼ਰਾਬ ਦਾ ਜਿਹੜਾ ਚਲਾਨ ਉਹ ਕੱਟਿਆ ਜਾਏਗਾ। ਬੁਲਟ ਦੇ ਪਟਾਕੇ ਵਾਲਿਆਂ ਨੂੰ ਤੇ ਸਾਡੀ ਇਹੋ ਚੇਤਾਵਨੀ ਹੈ। ਮੈਂ ਅੱਗੇ ਤਿੰਨ ਚਾਰ ਮੋਟਰਸਾਈਕਲਾਂ ਦੇ ਬਾਉਂਡ ਕੀਤੇ ਨੇ ਜਿਹੜੇ ਪਟਾਕੇ ਮਾਰਦੇ ਸੀਗੇ, ਤੇ ਉਹਨਾਂ ਨੂੰ ਭਾਰੀ ਜੁਰਮਾਨਾ ਜਿਹੜਾ ਆਰਟੀਓ ਸਾਹਿਬ ਤੋਂ ਕਰਵਾਇਆ ਜਾ ਰਿਹਾ। ਤੇ ਗਾਂਹ ਅੱਗੇ ਵੀ ਮੇਰੀ ਇਹਨਾਂ ਨੂੰ ਇਹੋ ਹੀ ਸਖਤ ਚੇਤਾਵਨੀ ਹੈ ਵੀ ਜਿਹੜੇ ਇਹ ਪਟਾਕੇ ਮਾਰਦੇ ਨੇ ਇਹ ਗੈਰ ਕਾਨੂੰਨੀ ਹੈ, ਤੇ ਜੇ ਸਾਨੂੰ ਕਿਤੇ ਪਤਾ ਲੱਗਦਾ ਵੀ ਇਹਨਾਂ ਦੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਇਹਨਾਂ ਦੇ ਘਰ ਤੱਕ ਜਾ ਕੇ ਬੁਲਟ ਲਿਆ ਕੇ ਇਹਨਾਂ ਦੇ ਬੰਦ ਕੀਤੇ ਜਾਣਗੇ ਤੇ ਕਾਨੂੰਨ ਅਨੁਸਾਰ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਯੁੱਧ ਨਸ਼ਿਆਂ ਵਿਰੁੱਧ ਤੁਹਾਨੂੰ ਪਰਸੋਂ ਚੌਥ ਆਪਾਂ ਮੈਂ ਵੀ ਤੇ ਡੀਐਸਪੀ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀਗਾ ਵੀ ਇਹ ਜਿਹੜਾ ਸ਼੍ਰੀ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਡੇ ਪੰਜਾਬ ਦੇ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਨਾ ਇਹ ਜਿਹੜਾ ਜਦੋਂ ਤੱਕ ਇਹ ਨਸ਼ਾ ਸਮਾਜ ਦੇ ਵਿੱਚੋਂ ਖਤਮ ਨਹੀਂ ਹੋ ਜਾਂਦਾ, ਸਾਡੀ ਜਿਹੜੀ ਹੈ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਉਹ ਜਾਰੀ ਰਹੇਗੀ। ਆਮ ਪਬਲਿਕ ਨੂੰ ਸਾਡੀ ਇਹ ਅਪੀਲ ਹੈ ਵੀ ਸਾਨੂੰ ਪੁਲਿਸ ਨੂੰ ਸਹਿਯੋਗ ਕਰਨ ਤੇ ਜਿਹੜੇ ਗਲਤ ਅਨਸਰ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਵੀ ਮੁਹਿੰਮ ਜਿਹੜੀ ਹੈ ਵਿੱਢਣ।
ਨਗਰ ਕੌਂਸਲ ਸਰਹੰਦ ਦੇ ਅਧੀਨ ਆਉਂਦੇ ਵਾਰਡ ਨੰਬਰ 19 ਵਿਖੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਪ੍ਰਿਤਪਾਲ ਸਿੰਘ ਜੱਸੀ ਅਤੇ ਅਸੀਸ ਅਤਰੀ ਵੱਲੋਂ ਸੀਵਰੇਜ ਦਾ ਕੰਮ ਸ਼ੁਰੂ ਕਰਵਾਇਆ ਗਿਆ, ਜਿਸ ਕਾਰਨ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆਈ। ਇਸ ਮੌਕੇ ਪ੍ਰਿਤਪਾਲ ਸਿੰਘ ਜੱਸੀ ਅਤੇ ਅਸੀਸ ਅਤਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ 8 ਸਾਲਾਂ ਤੋਂ ਸਰਹੰਦ ਦੇ ਵਾਰਡ ਨੰਬਰ 19 ਵਿਖੇ ਸੀਵਰੇਜ ਦਾ ਕੰਮ ਰੁਕਿਆ ਹੋਇਆ ਸੀ, ਜਿਸ ਨੂੰ ਮਾਣਯੋਗ ਵਿਧਾਇਕ ਲਖਵੀਰ ਸਿੰਘ ਰਾਏ ਦੇ ਯਤਨਾਂ ਸਦਕਾ ਸ਼ੁਰੂ ਕਰਵਾਇਆ ਗਿਆ।
ਗੱਲ ਜੀ, ਅੱਜ 4 ਨੰਬਰ ਚੁੰਗੀ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ 19 ਨੰਬਰ ਵਾਰਡ ਦੇ ਵਿੱਚ ਸਾਡੇ ਰਾਜਵੰਤ ਰਾਜੂ ਜੀ ਖੜੇ ਨੇ, ਸਾਡੇ ਪਾਰਟੀ ਦੇ ਆਗੂ। ਉਹਨਾਂ ਦੇ ਇਲਾਕੇ ਦੇ ਵਿੱਚ ਲਗਭਗ 8 ਸਾਲ ਤੋਂ ਸੀਵਰੇਜ ਦਾ ਕੰਮ ਪੈਂਡਿੰਗ ਪਿਆ ਸੀ, ਕਿਉਂਕਿ ਇਲਾਕਾ ਨਿਵਾਸੀਆਂ ਦੀ ਕਾਫੀ ਦਿੱਕਤ ਆਉਂਦੀ ਸੀ। ਉਹਦਾ ਅੱਜ ਕੰਮ ਸਰਦਾਰ ਲਖਵੀਰ ਸਿੰਘ ਰਾਏ ਐਮਐਲਏ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਰਹਿਨੁਮਾਈ ਹੇਠ ਸ਼ੁਰੂ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਕੰਮ ਪੈਂਡਿੰਗ ਹੈ, ਉਸ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਏਗਾ ਤੇ ਆਉਣ ਵਾਲੇ ਜਿੰਨੇ ਵੀ ਸਾਡਾ ਸਮਾਂ ਹੈ, ਲੋਕਾਂ ਵਾਸਤੇ ਵਧੀਆ ਰਹੇਗਾ। ਇਸ ਕਰਕੇ ਅੱਜ ਆਹ ਕੰਮ ਸ਼ੁਰੂ ਕੀਤਾ ਗਿਆ। ਸਾਰਾ ਇਲਾਕਾ ਨਿਵਾਸੀ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਵੇਂ ਕਿ ਲਖਵੀਰ ਰਾਏ ਜੀ ਦੀ ਜਿਹੜੀ ਅਗਾਂਹ ਵਧੂ ਸੋਚ ਹੈਗੀ ਆ, ਉਹਦੇ ਇੱਕ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਕਾਫੀ ਸਾਲਾਂ ਤੋਂ ਜਿਹੜਾ ਸੀਵਰੇਜ ਦਾ ਕੰਮ ਇੱਕ ਪੈਂਡਿੰਗ ਪਿਆ ਸੀਗਾ ਕਈ ਕਾਰਨਾਂ ਕਰਕੇ, ਉਹ ਅੱਜ ਦੁਬਾਰਾ ਤੋਂ ਸ਼ੁਰੂ ਕਰਵਾਇਆ ਗਿਆ ਹੈ। ਤੇ ਇਦਾਂ ਹੀ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਵਿਕਾਸ ਹੈਗਾ, ਉਹ ਲਗਾਤਾਰ ਉਹ ਚੱਲ ਰਿਹਾ ਹੈ ਤੇ ਚੱਲਦਾ ਰਹੂਗਾ। ਜਿਵੇਂ ਇੰਟਰਲੋਕਿੰਗ ਟਾਈਲ ਦਾ ਕੰਮ ਹੈ ਜਾਂ ਕੋਈ ਹੋਰ ਕੰਮ ਹੈ, ਸੀਵਰੇਜ ਦਾ ਕੰਮ ਹੈ, ਵਾਟਰ ਸਪਲਾਈ ਦਾ ਕੰਮ ਹੈ, ਉਹ ਜਿਹੜੇ ਸਾਰੇ ਕੰਮ ਹੈਗੇ ਆ, ਉਹ ਇੱਕ ਵਧੀਆ ਪੇਸ ਦੇ ਉੱਤੇ ਚੱਲ ਰਹੇ ਨੇ ਸ਼ਹਿਰ ਦੇ ਵਿੱਚ। ਤੇ ਅੱਗੇ ਨੂੰ ਵੀ ਇਹੀ ਉਮੀਦ ਕਰਦੇ ਆ ਵੀ ਜਿਹੜੀ ਹੈਗੀ ਆ ਸਾਡੀ ਸਰਕਾਰ ਹੈ ਜਿਹੜੀ, ਉਹ ਸਾਰੇ ਕੰਮ ਇੱਦਾਂ ਹੀ ਚੱਲਦੇ ਰੱਖੂਗੀ। ਬਹੁਤ ਬਹੁਤ ਧੰਨਵਾਦ।
ਗੁਰਦਾਸਪੁਰ ਦੇ ਗੁਰਦੁਆਰਾ ਸਿੰਘ ਸਭਾ ਦੇ ਅੰਦਰ ਹੀ ਇੱਕ ਸ਼ਾਤਿਰ ਚੋਰ ਦੇ ਵੱਲੋਂ ਸ਼ਾਮ ਦੇ ਵੇਲੇ ਚੱਲੀ ਇਹ ਰਹਿਰਾਸ ਦੇ ਪਾਠ ਦੇ ਸਮੇਂ ਹੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਨਤਮਸਤਕ ਹੋਇਆ ਤੇ ਉਸ ਤੋਂ ਬਾਅਦ ਨਾਲ ਹੀ ਬਾਹਰ ਤੋਂ ਕੁਝ ਹੀ ਸਕਿੰਟਾਂ ਦੇ ਵਿੱਚ ਬਾਈਕ ਚੋਰੀ ਕਰਕੇ ਫਰਾਰ ਹੋ ਗਿਆ। ਗੁਰਦੁਆਰਾ ਸਿੰਘ ਸਭਾ ਦੇ ਸੇਵਾਦਾਰ ਮੋਹਨ ਸਿੰਘ ਨੇ ਦੱਸਿਆ ਕਿ ਜਦੋਂ ਬਾਈਕ ਨਹੀਂ ਮਿਲੀ ਤਾਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਪਤਾ ਚੱਲਿਆ ਕਿ ਇੱਕ ਸ਼ਾਤਿਰ ਚੋਰ ਦੇ ਵੱਲੋਂ ਬਾਈਕ ਚੋਰੀ ਕੀਤੀ ਗਈ।
ਮੇਰਾ ਨਾਮ ਮੋਹਨ ਸਿੰਘ ਹੈ ਜੀ। ਮੈਂ ਇੱਥੇ ਗੁਰਦਾਸਪੁਰ 'ਚ ਹੀ ਰਹਿੰਦਾ। ਵੈਸੇ ਮੈਂ ਰੋਜ਼ ਹੀ ਆਉਂਦਾ, ਆ ਕੇ ਮਹਾਰਾਜ ਦੀ ਸੇਵਾ ਕਰੀਦੀ ਹੈ। ਤੇ ਕੱਲ੍ਹ ਵੀ ਮੈਂ ਉਸੇ ਹਿਸਾਬ ਨਾਲ ਆਇਆ। ਇੱਥੇ ਮੋਟਰਸਾਈਕਲ ਖੜਾ ਕੀਤਾ, ਅੰਦਰ ਗਿਆ, ਅੰਦਰ ਹੀ ਅਰਦਾਸ ਹੋਈ ਹੈ, ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ, ਕਰਕੇ ਆਇਆ। ਬਾਹਰ ਆਇਆ ਤੇ ਮੋਟਰਸਾਈਕਲ ਹੈ ਨਹੀਂ ਇੱਥੇ। ਫਿਰ ਉਹ ਇਹਨਾਂ ਸੇਵਾਦਾਰਾਂ ਨੇ ਉਹ ਕੈਮਰਾ ਚੈੱਕ ਕੀਤਾ, ਉਹਦੇ ਵਿੱਚ ਉਹ ਬੰਦੇ ਦੀ ਫੋਟੋ ਆਈ, ਵੀਡੀਓ ਵੀ, ਸਭ ਕੁਝ ਉਹ ਹੀ ਰਿਲੀਜ਼ ਹੋਈ। 7 ਵਜੇ ਗਏ ਆ ਪੁਲਿਸ ਸਟੇਸ਼ਨ ਇੱਥੇ ਸਿਟੀ, ਉੱਥੇ ਹੀ ਕੰਪਲੇਂਟ ਕਰਤੀ ਆਪਣੀ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹਾਂ ਜੀ, ਅਸੀਂ ਕਰਾਂਗੇ ਕੋਸ਼ਿਸ਼।
ਹਾਲੇ ਤੱਕ ਕਾਰਵਾਈ ਕੋਈ ਹੋਈ ਨਹੀਂ?
ਇੱਥੇ ਗੁਰਦੁਆਰਾ ਸਾਹਿਬ ਨਹੀਂ ਕੋਈ।
ਗੁਰਦੁਆਰਾ ਸਾਹਿਬ ਨਹੀਂ ਹੋਈ ਮੇਰੇ ਖਿਆਲ ਨਾਲ।
ਮੈਂ ਸ਼ਹਿਰ ਚ ਹੁੰਦੀ ਹੋ ਗਿਆ। ਮੰਗ ਤੇ ਉਹੀ ਕਰਨਾ ਜੇ ਲੱਭ ਕੇ ਦਿੱਤਾ ਜਾਏ। ਇਹ ਮਿਹਨਤ ਕਰਕੇ ਲਿਆ ਇਦਾਂ।
ਮੇਰਾ ਨਾਮ ਮਲਕੀਤ ਸਿੰਘ, ਮੈਂ ਗੁਰਦੁਆਰਾ ਸਿੰਘ ਸਭਾ ਵਿਖੇ ਬਤੌਰ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਸਰਦਾਰ ਮੋਹਨ ਸਿੰਘ ਦਾ ਮੋਟਰਸਾਈਕਲ, ਜੋ ਕਿ ਰੋਜ਼ ਆ ਗੁਰਦੁਆਰਾ ਸਾਹਿਬ ਵਿਖੇ ਸ਼ਾਮ ਨੂੰ ਆ ਕੇ ਸੇਵਾ ਕਰਦੇ ਆ, ਉਹਨਾਂ ਦਾ ਮੋਟਰਸਾਈਕਲ ਲੱਭਣ ਵਿੱਚ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਵੇ। ਅਸੀਂ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਜੋ ਮੋਟਰਸਾਈਕਲ ਆ, ਉਹਨਾਂ ਨੂੰ ਲੱਭ ਕੇ ਦਿੱਤਾ ਜਾਵੇ ਤੇ ਅੱਗੇ ਤੋਂ ਇਹੋ ਜਿਹੀ ਕੋਈ ਵੀ ਘਟਨਾ, ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਇਹੋ ਜਿਹੀ ਘਟਨਾ ਗੁਰਦੁਆਰਾ ਸਾਹਿਬ ਜਾਂ ਕਿਤੇ ਹੋਰ ਵੀ ਲਾਗੇ ਸਾਗੇ ਕੋਈ ਮੰਦਰਾਂ ਵਿੱਚ ਨਾ ਹੋਏ। ਇੱਦਾਂ ਦੇ ਇੱਥੇ ਗਾਰਡ ਲਾਏ ਜਾਣ, ਅਸੀਂ ਇਹੋ ਮੰਗ ਕਰਦੇ ਹਾਂ।
ਪਿਛਲੇ 16 ਸਾਲਾਂ ਤੋਂ ਕੱਚੀ ਨੌਕਰੀ ਕਰ ਰਹੇ ਨਰੇਗਾ ਮੁਲਾਜ਼ਮਾਂ ਵੱਲੋਂ ਆਪਣੀਆਂ ਸੇਵਾਵਾਂ ਰੈਗੂਲਰ ਕਰਨ ਦੀ ਮੰਗ ਨੂੰ ਲੈ ਕੇ ਏਡੀਸੀ ਡਿਵੈਲਪਮੈਂਟ ਦੇ ਦਫ਼ਤਰ ਦੇ ਬਾਹਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਤੇ ਆਪਣੀਆਂ ਹੱਕੀ ਮੰਗਾਂ ਨੂੰ ਪੂਰਾ ਕਰਨ ਲਈ ਇਕਜੁੱਟ ਹੋ ਕੇ ਆਵਾਜ਼ ਬੁਲੰਦ ਕੀਤੀ ਗਈ।
ਮੈਂ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ, ਮਨਰੇਗਾ ਕਰਮਚਾਰੀ ਯੂਨੀਅਨ, ਜ਼ਿਲ੍ਹਾ ਗੁਰਦਾਸਪੁਰ। ਵੇਖੋ ਜੀ, ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਆਉਣ ਵਾਲੇ ਇਲੈਕਸ਼ਨ ਚ ਆਉਣ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਭਗਵੰਤ ਮਾਨ ਸਿੰਘ ਵੱਲੋਂ ਕਿ ਜਿਹੜਾ ਵੀ ਸਾਡਾ ਹਰਾ ਪੈਨ ਹੈ, ਉਹ ਸਾਰਿਆਂ ਤੋਂ ਪਹਿਲਾਂ ਜਿਹੜੇ ਆ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਤੇ ਚੱਲੂਗਾ। ਪਰੰਤੂ ਸਰਕਾਰ ਨੂੰ 3 ਸਾਲ ਜਿਹੜੇ ਬੀਤ ਗਏ, ਚੌਥਾ ਸਾਲ ਸ਼ੁਰੂ ਹੋ ਗਿਆ, ਪਰ ਨਰੇਗਾ ਮੁਲਾਜ਼ਮ ਹਾਲੇ ਤੱਕ ਵੀ ਪਿਛਲੇ 16 ਸਾਲਾਂ ਦੌਰਾਨ ਕੱਚੀ ਨੌਕਰੀ ਕਰ ਰਹੇ ਆ ਤੇ ਪਿੰਡਾਂ ਦੇ ਵਿੱਚ ਘੱਟੋ ਘੱਟ 90% ਜਿਹੜਾ ਵਿਕਾਸ ਹੈ, ਉਹ ਮਨਰੇਗਾ ਦੇ ਕੰਮਾਂ ਤਹਿਤ ਹੀ ਹੋਇਆ ਜਾਂਦਾ ਵਾ। ਪਰੰਤੂ ਨਰੇਗਾ ਮੁਲਾਜ਼ਮ ਜਿਹੜੇ ਆ, ਬਹੁਤ ਹੀ ਨਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਜਿਹਦੇ ਕਰਕੇ ਇਹਨਾਂ ਦੇ ਵਿੱਚ ਭਾਰੀ ਰੋਸ ਆ ਤੇ ਇਸ ਲਈ ਪਿਛਲੇ 6-9 ਦਿਨ ਤੋਂ ਜਿਹੜਾ ਵਾ ਸਟ੍ਰਾਈਕ ਤੇ ਬੈਠੇ ਹੋਏ ਆ ਤੇ ਅੱਗੇ ਵੀ ਕਲਮ ਛੋੜ ਹੜਤਾਲ ਇੱਦਾਂ ਚੱਲੂਗੀ। ਹੁਣ ਅਸੀਂ ਇੱਥੋਂ ਰੋਡ ਮਾਰਚ ਕਰਦੇ ਹੋਏ ਡੀਸੀ ਦਫ਼ਤਰ ਜਾਵਾਂਗੇ, ਉੱਥੇ ਧਰਨਾ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 132 ਦੇ ਮੁਲਾਜ਼ਮ ਕਰੀਬ ਹੈਗੇ ਆ ਤੇ ਟੋਟਲ ਜ਼ਿਲ੍ਹੇ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਆ, ਉਹ ਘੱਟੋ ਘੱਟ 1900 ਦੇ ਕਰੀਬ ਆ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਹਨ। ਸਾਡੀ ਇੱਕ ਹੀ ਮੰਗ ਆ ਜਿਹੜੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਤੁਰੀ ਆਉਂਦੀ ਆ ਵੀ ਨਰੇਗਾ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ।
ਸਿੰਘ।
ਹਾਂਜੀ।
ਕਾਫੀ ਟਾਈਮ ਤੋਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਨਰੇਗਾ ਮੁਲਾਜ਼ਮ ਆ ਜਿਹੜੇ ਉਹ ਸੰਘਰਸ਼ ਕਰ ਰਹੇ ਆ ਵੀ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਹੋਰ ਤਿੱਖਾ ਕੀਤਾ ਜਾਏਗਾ ਜੇ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੀ। ਸੋ ਇਸ ਕਰਕੇ ਸਰਕਾਰ ਨੂੰ ਅਪੀਲ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਵਾ, ਉਹ ਜਲਦੀ ਤੋਂ ਜਲਦੀ ਮੰਨੀਆਂ ਜਾਣ ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਰੁਕੇ ਆ, ਸ਼ੁਰੂ ਹੋ ਸਕਣ। ਧੰਨਵਾਦ।
ਨਸ਼ਿਆਂ ਨੂੰ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ, ਜਿਸ ਵਿੱਚ ਪੁਲਿਸ ਅਤੇ ਪ੍ਰਸ਼ਾਸਨ ਵੀ ਸਰਕਾਰ ਦਾ ਪੂਰਾ ਸਹਿਯੋਗ ਕਰ ਰਿਹਾ ਹੈ। ਪਰ ਅੱਜ ਏਡੀਸੀ ਜਨਰਲ ਵੱਲੋਂ ਨਸ਼ਿਆਂ ਖਿਲਾਫ ਬੁਲਾਈ ਗਈ ਸ਼ਹਿਰ ਦੇ ਦੁਕਾਨਦਾਰਾਂ, ਵਪਾਰੀਆਂ ਤੇ ਰੇਹੜੀ ਫੜੀ ਵਾਲਿਆਂ ਦੀ ਮੀਟਿੰਗ ਵਿੱਚ, ਜਿੱਥੇ ਮੀਟਿੰਗ ਵਿੱਚ ਪਹੁੰਚੇ ਸ਼ਹਿਰ ਦੇ ਦੁਕਾਨਦਾਰਾਂ ਤੇ ਰੇਹੜੀ ਫੜੀ ਵਾਲਿਆਂ ਨੇ ਸਰਕਾਰ ਅਤੇ ਪੁਲਿਸ ਦੀ ਮੁਹਿੰਮ ਦੀ ਸ਼ਲਾਘਾ ਕੀਤੀ ਤੇ ਹਮਾਇਤ ਕਰਦਿਆਂ ਕਿਹਾ ਕਿ ਨਸ਼ਾ ਨਾ ਕਰਨ ਵਾਲੇ ਗ੍ਰਾਹਕਾਂ, ਖਾਸ ਕਰ ਨੌਜਵਾਨਾਂ ਨੂੰ ਖਰੀਦਦਾਰੀ ਕਰਨ ਤੇ 10% ਡਿਸਕਾਊਂਟ ਦੁਕਾਨਦਾਰਾਂ ਵੱਲੋਂ ਅਤੇ ਆਪਣੇ ਤੌਰ ਤੇ ਦਿੱਤਾ ਜਾਵੇਗਾ।
ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਸਾਡੀ ਮਾਨਯੋਗ ਏਡੀਸੀ ਸਾਹਿਬ ਜਨਰਲ ਨੇ ਜਿਹੜੀ ਸਾਡੀ ਮੀਟਿੰਗ ਬੁਲਾਈ ਵਪਾਰ ਮੰਡਲ ਗੁਰਦਾਸਪੁਰ ਵੱਲੋਂ, ਸਮੂਹ ਵਪਾਰੀਆਂ ਨੂੰ ਅੱਜ ਉਹਨਾਂ ਮੈਸੇਜ ਦਿੱਤਾ ਔਰ ਮੈਸੇਜ ਉਹਨਾਂ ਦਾ ਇਹ ਸੀ ਵੀ ਜਿਹੜੇ ਲੋਕ ਨਸ਼ਾ ਕਰਦੇ ਨੇ ਔਰ ਜਿਹੜੇ ਇਨਸਾਨ ਨਸ਼ਾ ਨਹੀਂ ਕਰਦੇ, ਅਗਰ ਉਹ ਤੁਹਾਡੀ ਦੁਕਾਨ ਤੇ ਆਉਂਦੇ ਨੇ, ਜੇ ਉਹ ਨਸ਼ਾ ਨਹੀਂ ਕਰਦੇ ਤੇ ਉਹਨਾਂ ਨੂੰ ਤੁਸੀਂ ਆਪਣੀ ਸ਼ੋਪ ਦੇ ਉੱਤੋਂ ਜਿਹੜਾ ਵੀ ਤੁਸੀਂ ਸਮਾਨ ਵੇਚਦੇ ਹੋ, ਉਹਦਾ 10% ਜਿਹੜਾ ਵਾ ਡਿਸਕਾਊਂਟ ਉਹਨਾਂ ਨੂੰ ਦਿੱਤਾ ਜਾਵੇ। ਤੁਸੀਂ ਉਹ ਸਾਡੇ ਨਾਲ ਅਲੱਗ ਕੇ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਅੱਜ ਗੁਰਦਾਸਪੁਰ ਦੇ ਲੋਕ ਸਹਿਮੇ ਪਏ ਨੇ, ਵਪਾਰੀ ਸਹਿਮੇ ਪਏ, ਵਪਾਰ ਪੰਜਾਬ ਦਾ ਪੰਜਾਬ ਤੋਂ ਬਾਹਰ ਜਾ ਰਿਹਾ ਵਾ। ਆ ਮੇਰੇ ਬਾਰਡਰ ਜ਼ਿਲ੍ਹੇ ਦੇ ਉੱਤੇ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਤਰਨਤਾਰਨ ਸਾਈਡ ਤੇ ਰੋਜ਼ ਨਿੱਤ ਜਿਹੜੀਆਂ ਉੱਥੇ ਗੋਲੀਆਂ ਚੱਲਦੀਆਂ, ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ, ਦੁਕਾਨਦਾਰਾਂ ਦੇ ਉੱਤੇ ਇੰਨੇ ਅਟੈਕ ਹੋ ਰਹੇ ਨੇ। ਔਰ ਮੈਂ ਉਸ ਪਾਸੇ ਵੀ ਸਰਕਾਰ ਦਾ ਅੱਜ ਜੋ ਮੈਂ ਇਹ ਗੱਲ ਮੰਨਦਾ, ਸਰਕਾਰ ਨੇ ਜਿਹੜਾ ਫੈਸਲਾ ਲਿਆ ਵਾ ਲੇਟ ਲਿਆ, ਲੇਕਿਨ ਬਹੁਤ ਵਧੀਆ ਲਿਆ ਵਾ, ਸ਼ਲਾਘਾਯੋਗ ਆ। ਨਸ਼ੇ ਦੇ ਖਿਲਾਫ ਅਸੀਂ ਬਿਲਕੁਲ ਨਸ਼ੇ ਦੇ ਖਿਲਾਫ ਹੈ। ਅਸੀਂ ਹਰ ਪੱਖੋਂ ਵਪਾਰ ਮੰਡਲ ਗੁਰਦਾਸਪੁਰ ਔਰ ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਗੁਰਦਾਸਪੁਰ ਦਾ ਮੈਂ ਪ੍ਰਧਾਨ ਹੈ। ਅਸੀਂ ਏਡੀਸੀ ਸਾਹਿਬ ਨੂੰ ਭਰੋਸਾ ਦਵਾਇਆ ਕਿ ਅਸੀਂ 100% ਗੁਰਦਾਸਪੁਰ ਦਾ ਵਪਾਰੀ ਤੁਹਾਡੇ ਹਰ ਸਹਿਯੋਗ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਾ ਵਾ। ਪਰ ਇਹਦੇ ਨਾਲ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਸਾਨੂੰ ਕੀ ਰਿਲੀਫ ਹੈ, ਅਸੀਂ ਤਾਂ ਦੁਕਾਨਾਂ ਹੀ ਆਪਣੇ ਡਰਦਿਆਂ ਕਰਦੇ ਪਏ ਹਾਂ। ਅੱਜ ਹਰ ਦੁਕਾਨਦਾਰ ਤੇ ਚੌਥੀ ਦੁਕਾਨ ਦੇ ਉੱਤੇ ਸਮਾਨ ਖੋਹਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਸ਼ਹਿਰ ਦੇ ਵਿੱਚ ਮੈਂ ਦੱਸ ਦਿੰਦਾ ਵੀ ਪਿਛਲੇ 1.5-2 ਸਾਲ ਦੇ ਵਿੱਚ 40 ਤੋਂ 45 ਚੋਰੀਆਂ ਹੋਈਆਂ ਨੇ, ਇੱਕ ਵੀ ਚੋਰੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਜੇ ਟਰੇਸ ਨਹੀਂ ਹੋਈ, ਜਿਨ੍ਹਾਂ ਵਿੱਚ 4-5 ਮੇਜਰ ਚੋਰੀਆਂ ਜਿਹੜੀਆਂ ਨੇ, ਇੰਪਰੂਵਮੈਂਟ ਟਰਸਟ ਦੇ ਵਿੱਚ 35-40 ਲੱਖ ਰੁਪਏ ਚੋਰੀ ਹੋਈ, ਉਹ ਨਹੀਂ ਟਰੇਸ ਹੋਈ। ਸਾਡੇ ਗੁਰਦਾਸਪੁਰ 'ਚ ਨਹਿਰੂ ਪਾਰਕ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ 25-30 ਲੱਖ ਰੁਪਏ, ਉਹ ਨਹੀਂ ਚੋਰੀ ਟਰੇਸ ਹੋਈ। ਜਿਹੜੀ ਕਾਨਵਨ ਰੋਡ ਤੇ ਸਾਡੇ ਵਪਾਰੀ ਭਰਾ ਸਰਾਫ ਰਾਮ ਲੁਭਾਇਆ ਜੀ ਦੇ ਘਰ ਡਾਕਾ ਪਿਆ, ਅੱਜ ਤੱਕ ਉਹ ਨਹੀਂ, ਮਤਲਬ ਇੱਕ ਮੈਂ ਕਿੰਨੀਆਂ ਕੁ ਤੁਹਾਨੂੰ ਦੱਸਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਥੇ ਨਸ਼ੇ ਦੇ ਖਿਲਾਫ ਤੁਸੀਂ ਯੁੱਧ ਛੇੜਿਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਨਾਲ ਕੰਟਰੋਲ ਕਰੋ। ਅਸੀਂ ਸਾਡੇ ਵੱਲੋਂ ਅਸੀਂ ਵਪਾਰ ਮੰਡਲ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਤੁਹਾਡੇ ਨਾਲ ਵੈ, ਚਟਾਨ ਦੀ ਤਰ੍ਹਾਂ ਖੜ੍ਹੇ ਆ, ਨਸ਼ਿਆਂ ਦੇ ਖਿਲਾਫ ਹੈ। ਅਸੀਂ ਜੋ ਵੀ ਤੁਸੀਂ ਸਾਡੇ ਜਿੰਮੇ ਡਿਊਟੀ ਲਾਓਗੇ ਅਸੀਂ ਕਰਾਂਗੇ, ਪਰ ਨਸ਼ੇ ਦੇ ਨਾਲ ਨਾਲ ਜਿਹੜੀਆਂ ਕਾਲੀਆਂ ਭੇਡਾਂ ਇੱਥੇ ਅੰਦਰ ਬੈਠੀਆਂ ਨੇ ਉਹਨਾਂ ਵੱਲ ਵੀ ਧਿਆਨ ਦੇਣ।
ਸਨਾਤਨ ਕ੍ਰਾਂਤੀ ਦਲ ਨੇ ਪ੍ਰਵਾਸੀਆਂ ਦੀ ਸ਼ਨਾਖਤ ਕਰਵਾਉਣ ਦੀ ਮੰਗ ਨੂੰ ਲੈ ਕੇ ਇੱਕ ਮੁਹਿੰਮ ਪਿਛਲੇ ਕੁਝ ਮਹੀਨਿਆਂ ਤੋਂ ਛੇੜੀ ਹੋਈ ਹੈ। ਦਲ ਵੱਲੋਂ ਬਿਨਾਂ ਆਪਣੀ ਪਹਿਚਾਣ ਦੱਸੇ ਸ਼ਹਿਰ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਅਮਨ ਸ਼ਾਂਤੀ ਅਤੇ ਮਾਹੌਲ ਲਈ ਖਤਰਾ ਦੱਸਿਆ ਜਾ ਰਿਹਾ ਤੇ ਇਹਨਾਂ ਵੱਲੋਂ ਸ਼ਹਿਰ ਵਿੱਚ ਦੁਕਾਨਾਂ ਅਤੇ ਮਕਾਨਾਂ ਦੇ ਕਈ ਗੁਣਾ ਜ਼ਿਆਦਾ ਕਿਰਾਏ ਦੇਣ ਤੇ ਵੀ ਸ਼ੱਕ ਜਤਾਇਆ ਜਾ ਰਿਹਾ, ਪਰ ਬਾਵਜੂਦ ਇਸ ਦੇ ਪੁਲਿਸ ਵੱਲੋਂ ਸਹੀ ਤਰੀਕੇ ਨਾਲ ਸ਼ਹਿਰ ਵਿੱਚ ਰਹਿ ਕੇ ਪ੍ਰਵਾਸੀਆਂ ਦੀ ਪਹਿਚਾਣ ਅਤੇ ਸ਼ਨਾਖਤ ਨਹੀਂ ਕੀਤੀ ਜਾ ਰਹੀ।
ਐਸਐਸਪੀ मिस्टर आदित्य से मिले हैं और उनको हमने एक मांग पत्र दिया है कि जो शहर में काफ़ी कुछ हो रहा है, अप्रवासी जो लोग आ गए हैं, उन्होंने घर घर में डेरा डाला है, बाज़ार में डेरा डाला है, उसके लिए हमारी बहन बेटियां भी सुरक्षित नहीं है और हमें डर लगता है क्योंकि हम बॉर्डर के साइड पे रहते हैं, तो बॉर्डर एरियाज़ में ऐसे लोगों से हमें बहुत खतरा है क्योंकि इनकी वेरिफिकेशन नहीं हो रही। इन्होंने फेक जो है नकली पासपोर्ट बनाए हुए हैं, आधार कार्ड बनाए हुए हैं, वोटर कार्ड है और उसमें हमें कोई पता नहीं ऑथेंटिक है कि नहीं, कि इनकी असलियत क्या है, ये लोग क्या काम करते हैं, कहाँ से इनके पास इतना पैसा आता है और क्यों इनके ऊपर सरकारें कार्रवाई नहीं करती। पर हमें आज लगा है एसएसपी साहब से मिलके कि हमारी सुनवाई होएगी, हमारी बच्चियां और हमारे बच्चे जो बाहर निकलते हैं सुबह शाम, उनको इन चीज़ से बचाया जाएगा। हमने एसएसपी साहब को आश्वासन दिया है, एश्योरेंस दिया है कि आगे से कहीं भी उनको हमारी ज़रूरत है, हम उनके साथ कोऑपरेट करेंगे। धन्यवाद, जय हिंद।
ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਅਸੀਂ ਜਿਹੜਾ ਮਹਿਲਾ ਵਿੰਗ ਹੈ ਸਾਡਾ, ਸਨਾਤਨ ਕ੍ਰਾਂਤੀ ਦਲ ਦਾ ਮਹਿਲਾ ਵਿੰਗ ਜਿਹੜਾ ਹੈ, ਉਹ ਆਂਟੀ ਸਾਡੇ ਨੀਲਮ ਆਂਟੀ ਨੇ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਐਸਐਸਪੀ ਗੁਰਦਾਸਪੁਰ ਜੀ ਨੂੰ ਮਿਲੇ ਨੇ ਔਰ ਅੱਜ ਬਿਲੀਵ ਕਰੋ ਉਹਨਾਂ ਨਾਲ ਮਿਲ ਕੇ ਬੜਾ ਅੱਛਾ ਲੱਗਿਆ ਕਿ ਭਈ ਹੁਣ ਵਾਕਈ ਸੀਰੀਅਸਲੀ ਕੰਮ ਹੋਏਗਾ, ਕਿਉਂਕਿ ਉਹਨਾਂ ਨੇ ਇਮੀਡੀਏਟਲੀ ਜਿਹੜਾ ਵਾ ਆਪਣੀ ਇੰਸਟਰਕਸ਼ਨ ਦੇ ਦਿੱਤੀਆਂ ਨੇ ਕਿ ਡੀਸੀ ਸਾਹਿਬ ਨਾਲ ਕੰਟੈਕਟ ਕਰਕੇ ਔਰ ਇਹਦੇ ਸੰਬੰਧ ਦੇ ਵਿੱਚ ਠੋਸ ਕਾਰਵਾਈ ਕਰਨਗੇ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਵੀ ਕੋਈ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਹਨਾਂ ਨੇ ਉਹ ਵੀ ਕਿਹਾ ਵਾ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਕੋਈ ਨਸ਼ਾ ਸਪਲਾਈ ਕਰਦਾ ਜਾਂ ਨਸ਼ਾ ਕਰਦਾ, ਉਹਨਾਂ ਨੂੰ ਇੱਕ ਜਿਹੜੇ ਕਰਦੇ ਨੇ ਉਹਨਾਂ ਨੂੰ ਤੇ ਨਸ਼ਾ ਛੁਡਾਊ ਕੇਂਦਰ ਵਿੱਚ ਜੋ ਹੈ ਕਰਵਾਇਆ ਜਾਏਗਾ, ਦਾਖਲ ਕਰਵਾਇਆ ਜਾਏਗਾ, ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਜੇ ਕਿਸੇ ਵੀ ਸ਼ਹਿਰ ਵਾਸੀ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪੜੋਸ ਵਿੱਚ ਜਾਂ ਉਹਨਾਂ ਨੂੰ ਕੋਈ ਵੀ ਆਸ-ਪਾਸ ਦੇ ਖੇਤਰ ਦੇ ਵਿੱਚ ਕੋਈ ਨਸ਼ਾ ਵੇਚਦਾ ਦਿਖਾਈ ਦਿੰਦਾ ਹੈ ਜਾਂ ਉਹਨਾਂ ਨੂੰ ਪਤਾ ਲੱਗਦਾ ਹੈ, ਔਰ ਉਹ ਕੰਟਰੋਲ ਰੂਮ ਤੇ ਵੀ ਦੱਸ ਸਕਦੇ ਨੇ ਔਰ ਬਿਲੀਵ ਕਰੋ ਤੁਹਾਡੀ ਪਹਿਚਾਣ ਬਿਲਕੁਲ ਵੀ ਕਿਤੇ ਨਹੀਂ ਦੱਸੀ ਜਾਏਗੀ। ਅੱਜ ਐਸਐਸਪੀ ਸਾਹਿਬ ਨੇ ਵੀ ਇਹੀ ਕਿਹਾ ਕਿ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦੇਗਾ, ਉਹਨਾਂ ਦੀ ਪਹਿਚਾਣ ਜਿਹੜੀ ਹੈ ਉਹ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜਾਏਗੀ। ਤਾਂ ਸੋ ਅੱਜ ਇੱਕ ਹੋਪ ਲੱਗੀ ਹੈ ਕਿ ਜਿਹੜੇ ਅਪਰਵਾਸੀ ਲੋਕ ਨੇ ਜੋ ਸਾਡੇ ਗੁਰਦਾਸਪੁਰ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਆ ਰਹੇ ਨੇ ਔਰ ਉਹਨਾਂ ਦੇ ਕਰਕੇ ਹਥਿਆਰ ਵੀ ਇੱਥੇ ਬਹੁਤ ਜ਼ਿਆਦਾ ਆ ਰਹੇ ਨੇ ਇਲੀਗਲ ਔਰ ਨਸ਼ਾ ਬਹੁਤ ਵੱਡੇ ਸਤਰ ਤੇ ਜਿਹੜਾ ਸਪਲਾਈ ਹੋ ਰਿਹਾ, ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਦੀ ਸ਼ਨਾਖਤ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਅਪਰਾਧਿਕ ਲੋਕ ਨੇ ਉਹ ਇੱਥੇ ਝੂਠੇ ਆਧਾਰ ਕਾਰਡ ਬਣਾ ਕੇ ਰਹਿ ਰਹੇ ਨੇ। ਜਲਦੀ ਇਹਦੇ ਤੇ ਉੱਪਰ ਬਹੁਤ ਤਗੜੀ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਐਸਐਸਪੀ ਸਾਹਿਬ ਨੇ, ਜਿਸ ਦੇ ਲਈ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਮਸ਼ਹੂਰ ਕਬੱਡੀ ਖਿਡਾਰੀ ਸ਼ਿੰਦਾ ਅਮਲੀ, ਜਿਸ ਦੀਆਂ ਧੂਮਾਂ ਵਿਦੇਸ਼ਾਂ ਤੱਕ ਰਹੀਆਂ ਹਨ, ਦੀ ਯਾਦ ਵਿੱਚ ਹਰ ਸਾਲ ਉਸਦੇ ਪਿੰਡ ਕਲੇਰ ਕਲਾਂ ਵਿਖੇ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ, ਪਰ ਇਸ ਉਪਰਾਲੇ ਵਿੱਚ ਇਸ ਵਾਰ ਨਜ਼ਦੀਕੀ ਪਿੰਡ ਕਹਿਲੇ ਕਲਾਂ ਦੇ ਕਬੱਡੀ ਪ੍ਰਸ਼ੰਸਕ ਵੀ ਆ ਗਏ ਅਤੇ ਹੁਣ ਦੋਨਾਂ ਪਿੰਡਾਂ ਵੱਲੋਂ ਮਿਲ ਕੇ 16 ਮਾਰਚ ਨੂੰ ਸ਼ਿੰਦਾ ਅਮਲੀ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਜਾਵੇਗਾ, ਜਿਸ ਵਿੱਚ 4 ਇੰਟਰਨੈਸ਼ਨਲ ਪੱਧਰ ਦੀਆਂ ਟੀਮਾਂ ਹਿੱਸਾ ਲੈਣਗੀਆਂ।
ਮੇਰਾ ਨਾਮ ਗੁਰਦੇਵ ਸਿੰਘ, ਸਾਬਕਾ ਸਰਪੰਚ ਪਿੰਡ ਕਲੇਰ ਕਲਾਂ ਜੀ। ਇਹ ਟੂਰਨਾਮੈਂਟ ਜੀ 16 ਮਾਰਚ 2025 ਦਿਨ ਐਤਵਾਰ ਕਰਵਾਇਆ ਜਾ ਰਿਹਾ ਪਿੰਡ ਕਲੇਰ ਕਲਾਂ ਦੀ ਗਰਾਊਂਡ ਦੇ ਵਿੱਚ। ਦੋਵਾਂ ਪਿੰਡਾਂ ਵੱਲੋਂ ਕੈਲੇ ਕਲਾਂ ਤੇ ਕਲੇਰ ਕਲਾਂ ਵੱਲੋਂ ਸਾਂਝੇ ਤੌਰ ਤੇ ਟੂਰਨਾਮੈਂਟ ਕਰਾਇਆ ਜਾ ਰਿਹਾ। ਇਹਦੇ ਵਿੱਚ ਮੁੱਖ ਮਹਿਮਾਨ ਹੋਣਗੇ ਜੀ ਕਾਰਜਕਾਰੀ ਪ੍ਰਧਾਨ ਪੰਜਾਬ ਅਮਨ ਸੇਠ ਸੈਰੀ ਕਲਸੀ ਜੀ ਤੇ DIG border range, IG ਸਾਹਿਬ, DC ਸਾਹਿਬ, SSP ਸਾਹਿਬ ਤੇ ਕਾਫੀ ਵੱਡੇ ਪੱਧਰ ਤੇ ਜਿਹੜਾ ਇਹ ਟੂਰਨਾਮੈਂਟ ਕਰਨ ਜਾ ਰਹੇ ਹਾਂ ਜੀ। ਚਾਰ ਅੰਤਰਰਾਸ਼ਟਰੀ ਕਲੱਬਾਂ ਇੱਥੇ ਭਿੜਨਗੀਆਂ ਤੇ ਬੱਚਿਆਂ ਦੇ ਵੀ ਮੈਚ ਕਰਾਏ ਜਾਣਗੇ, ਸਲੋ ਮੈਚ ਵੀ ਕਰਵਾਇਆ ਜਾਏਗਾ ਤੇ ਮੇਨ ਜਿਹੜੀ ਆ ਪਬਲਿਕ ਦੇ ਮਨੋਰੰਜਨ ਲਈ ਬਾਗੀ ਸਾਡਾ ਜਿਹੜਾ ਕਲਾਕਾਰ ਆ, ਉਹ ਵੀ ਆਪਣਾ ਟਾਈਮ ਇੱਥੇ ਦਊਗਾ ਜੀ। ਇਨਾਮ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਘੋੜੀਆਂ ਦਿੱਤੀਆਂ ਜਾ ਰਹੀਆਂ ਜੀ ਤੇ ਜਿਹੜਾ ਪਹਿਲਾ ਇਨਾਮ ਆ ਜੀ, ਫਸਟ ਟੀਮ ਜਿਹੜੀ ਜਿੱਤਦੀ ਆ 1.5 ਲੱਖ ਰੁਪਈਆ ਤੇ ਦੂਜੀ ਟੀਮ ਨੂੰ 1,25,000 ਰੁਪਈਆ ਤੇ ਤੀਜੇ ਨੰਬਰ ਤੇ 1,15,000 ਤੇ ਚੌਥੇ ਨੰਬਰ ਤੇ 1 ਲੱਖ ਰੁਪਈਆ। ਮਕਸਦ ਇਹੀ ਹੈ ਜੀ, ਜਿਹੜੇ ਬੱਚੇ ਗੁੰਮਰਾਹ ਹੋ ਕੇ ਗਰਾਊਂਡ ਨਾਲੋਂ ਟੁੱਟ ਕੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਵਾਪਸ ਗਰਾਊਂਡਾਂ ਵਿੱਚ ਲੈ ਕੇ ਆਉਣਾ।
ਸਭ ਤੋਂ ਪਹਿਲਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕਬੱਡੀ ਕੱਪ ਆ, ਸਵਿੰਦਰ ਸਿੰਘ ਬਾਠ, ਜਿਨ੍ਹਾਂ ਨੂੰ ਆਪਾਂ ਕਬੱਡੀ ਦੇ ਨਾਂ ਨਾਲ ਛਿੰਦਾ ਅਮਲੀ ਕਰਕੇ ਜਾਣਦੇ ਹਾਂ, ਇਹ ਕਬੱਡੀ ਪ੍ਰਮੋਟਰ ਵੀ ਬਹੁਤ ਤਗੜੇ ਸੀ ਤੇ ਆਪ ਵੀ ਬਹੁਤ ਤਗੜੀ ਕਬੱਡੀ ਖੇਡੀ ਉਹਨਾਂ ਨੇ। ਸਾਡੇ ਪੰਜਾਬ ਦੇ ਉਹਨਾਂ ਬਹੁਤ ਜ਼ਿਆਦਾ ਪਲੇਅਰ ਉੱਥੇ ਇੰਗਲੈਂਡ, ਅਮਰੀਕਾ, ਕੈਨੇਡਾ ਸਾਰੇ ਲੈ ਕੇ ਗਏ ਆ ਉਹ, ਤੇ ਉਹਨਾਂ ਦੀ ਯਾਦ ਵਿੱਚ ਇਹ ਕਬੱਡੀ ਕੱਪ ਜਿਹੜਾ ਆਪਾਂ ਕਰਵਾ ਰਹੇ ਹਾਂ। ਪਹਿਲਾਂ ਆਪਾਂ ਪਿੰਡ ਕਰਾਉਂਦੇ ਸੀ ਇਕੱਲੇ ਇਕੱਲੇ, ਐ ਇਹ ਕਬੱਡੀ ਕੱਪ ਜਿਹੜਾ ਆਪਾਂ ਸਾਂਝੇ ਤੌਰ ਤੇ ਕਰਾ ਰਹੇ ਹਾਂ ਤੇ ਜਿਹੜਾ ਇਹ ਕਬੱਡੀ ਕੱਪ ਅੱਗੇ ਦੇ ਨਾਲੋਂ ਕਾਫੀ ਅਪ ਹੋਏਗਾ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਇਨਾਮ ਅਸੀਂ ਬਹੁਤ ਤਗੜੇ ਕਬੱਡੀ ਕੱਪ ਪਲੇਅਰਾਂ ਨੂੰ ਦੇ ਰਹੇ ਹਾਂ ਤੇ ਘੋੜੀਆਂ ਵੀ ਦੇ ਰਹੇ ਹਾਂ ਤੇ ਦਰਸ਼ਕਾਂ ਵਾਸਤੇ LEDਆਂ, ਸਾਈਕਲ ਕੂਪਨਾਂ ਰਾਹੀਂ ਦੇਵਾਂਗੇ ਤੇ ਲੰਗਰ ਵੀ ਇੱਥੇ ਅਟੁੱਟ ਚੱਲੇਗਾ।
ਕੋਈ ਨਾਮੀ ਸਿੰਗਰ ਵੀ ਆ ਰਿਹਾ ਜੀ?
ਨਾਮੀ ਸਿੰਗਰ, ਬਹੁਤ ਫੇਮਸ ਸਿੰਗਰ, ਜਿਹੜਾ ਹੁਣ ਨੌਜਵਾਨਾਂ ਦੀ ਮੰਗ ਆ ਤੇ ਸੁਥਰਾ ਗਾਉਂਦਾ ਵਾ, ਧੜੱਲੇਦਾਰ ਗਾਉਂਦਾ, ਬਾਗੀ ਆ। ਉਹਦਾ ਟਾਈਮ ਜਿਹੜਾ ਵਾ 2 ਵਜੇ ਦਾ ਵਾ। ਤੇ ਅਸੀਂ ਪਲੇਅਰਾਂ ਨੂੰ ਇੱਕ ਖਾਸ ਬੇਨਤੀ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ ਕਬੱਡੀ ਕੱਪ ਆ, ਅਸੀਂ ਲਾਈਟ ਦੇ ਦਿਨੇ ਦਿਨੇ ਹੁੰਦਿਆਂ ਸਮਾਪਤ ਕਰਨਾ ਚਾਹੁੰਦੇ ਆ। ਉਹਨਾਂ ਅੱਗੇ ਅਪੀਲ ਆ ਕਿ ਹਰਿਆਣੇ ਦੀ ਟੀਮ ਹੀ ਆਪਾਂ ਇੱਕ ਕਹੀ ਆ, ਵੇਖੋ ਹਰਿਆਣੇ ਦੀ ਟੀਮ ਜਿਹੜੀ ਟਾਈਮ ਨਾਲ ਇੱਥੇ ਪੁੱਜ ਗਈ ਤੇ ਸਮਝੋ ਵੀ ਤੁਹਾਡੀ ਟੀਮਾਂ ਜਿਹੜੀਆਂ ਵਾ ਉਹ ਜ਼ਰੂਰ ਇੱਥੇ ਪਹੁੰਚਣੀ ਚਾਹੀਦੀਆਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਜੀ 10 ਵਜੇ ਤੋਂ ਸ਼ੁਰੂ ਹੋ ਜਾਏਗਾ। ਛੋਟੇ ਮੈਚ ਆਪਾਂ ਕਰਾਵਾਂਗੇ, ਵਿੱਚ 1-2 ਘੰਟੇ ਜਿਹੜੇ ਆ ਬਾਗੀ ਸਿੰਗਰ ਲਾਏਗਾ ਤੇ ਉਸ ਤੋਂ ਬਾਅਦ ਵੱਡੇ ਮੈਚ ਤੇ 8 ਵਜੇ ਤੱਕ ਅਸੀਂ ਸਮਾਪਤੀ ਜਿਹੜੀ ਆ ਕਰ ਦੇਣੀ ਆ।
ਕਿੰਨੀਆਂ ਕੁ ਟੀਮਾਂ ਜਿਹੜੀਆਂ ਪਹੁੰਚ ਰਹੀਆਂ ਨੇ ਜੀ?
ਟੀਮਾਂ ਵੇਖੋ ਜੀ, ਚਾਰ ਕਲੱਬਾਂ ਇੰਟਰਨੈਸ਼ਨਲ ਆ, ਜਿਹਦੇ ਵਿੱਚ ਉੱਚ ਕੋਟੀ ਦੇ ਪਲੇਅਰ ਆ, ਗੁਰਵਿੰਦਰ ਘਾਗੇ ਆ, ਦੀਪ ਦਬੁਰਜੀ ਆ, ਆਪਣੇ ਦੀਪਕ ਕਾਂਸ਼ੀਪੁਰ ਆ, ਸਾਜੀ ਆ, ਮਤਲਬ ਕਿ ਨਾਂ ਨਹੀਂ ਲਏ ਜਾਂਦੇ, ਮਤਲਬ ਕਿ ਵਧੀਆ ਪਲੇਅਰ ਆਉਣਗੇ।
ਲੜਕੀਆਂ ਦੀ ਵੀ ਕਬੱਡੀ ਕਰਾਈ ਜੀ?
ਇਹ ਜੇ ਟਾਈਮ ਅਜੇ ਸ਼ਡਿਊਲ ਨਹੀਂ ਗਾ ਬਣਿਆ ਤੇ 1-2 ਦਿਨ ਤੱਕ ਸ਼ਡਿਊਲ ਬਣਾ ਕੇ ਫਿਰ ਸਾਰਾ ਕੁਝ ਦੱਸਿਆ ਜਾਵੇਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।